ਪ੍ਰਧਾਨ ਸਾਹਿਬ, ਜੇਲ੍ਹ 'ਚ ਹਾਲ ਮਾੜਾ ਹੀ ਹੁੰਦਾ, ਚੰਗਾ ਕਿਹਦਾ ਹੁੰਦਾ? ਨਾ ਭਾਂਤਾ ਕੋਈ ਮੈਨੂੰ ਫੈਸਿਲਿਟੀ ਦਿੰਦਾ ਪਿਆ। ਕਹੋ ਉਹਨੂੰ ਜਾਂ ਕੁਝ ਦਓ ਉਹਨੂੰ ਡੱਬਾ ਡੁੱਬਾ ਮਿਠਾਈ ਦਾ। ਨਾਲੇ ਜੀਜਾ ਇਹਨੂੰ ਕਾਸ ਤੋਂ ਚੱਕੀ ਫਿਰਦਾ ਨਾਲ, ਇਸ ਤੋਂ ਤਾਂ ਪਹਿਲਾਂ ਹੀ ਪੰਜਾਬ ਅੱਕਿਆ ਪਿਆ।
ये बड़ी अच्छी बात कही आप।
ਕਿਉਂ ਮਜੀਠੀਆ ਚੱਕਵੀਆਂ ਗੱਲਾਂ ਕਰਦਾ ਤੂੰ? ਤੇਰੀ ਆਹੀ ਗੱਲਾਂ ਕਰਕੇ ਚੱਕਿਆ ਤੈਨੂੰ ਆ ਭਾਂਤੇ ਦੀ ਸਰਕਾਰ ਨੇ। ਨਾਲੇ ਰਹੀ ਗੱਲ ਇਹਦੀ, ਹਰ ਥਾਂ ਪੈਸਾ ਨਹੀਂ ਚੱਲਦਾ, ਸਮਝਿਆ ਕਰ। ਇਹਦੀ ਜ਼ਬਾਨ ਨਾਲ ਤਾਂ ਕੁੰਡਾ ਖੋਲਿਆ ਤੂੰ ਮਜੀਠੀਆ, ਟੈਨਸ਼ਨ ਨਾ ਲੈ ਬਸ ਤੂੰ ਦੇਖੀ ਚੱਲ ਮੈਂ ਤੈਨੂੰ ਕਿਵੇਂ ਬਾਹਰੇ ਕੱਢਦਾ।
ਨਾ ਕੀ ਗੱਲ, ਤੁਹਾਨੂੰ ਦੋਨਾਂ ਨੂੰ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੇ ਹੋ? ਬਾਲੀਵੁੱਡ ਪੋਲੀਵੁੱਡ 'ਚ ਇੰਨੀ ਕੋਈ ਫਿਲਮ ਨਹੀਂ ਚੱਲੀ ਜਿੰਨੀ ਮੈਂ ਚੱਲੀ ਆ। ਹਾਂ, ਨਾਲੇ ਮੇਰਾ ਤਾਂ ਲਫੇੜਾ ਵੀ ਟ੍ਰੈਂਡਿੰਗ 'ਚ ਰਿਹਾ।
ਉਹ ਜਾਣ ਦਿਆ ਕਰ ਚਾਲੀਏ, ਪੂਰੇ ਵਰਲਡ 'ਚ ਜੱਟ ਦੀ ਪਾਣੀ ਵਾਲੀ ਬੱਸ ਮਸ਼ਹੂਰ ਆ। ਗੱਲਾਂ ਮਾਰਦੀ ਆ ਤੂੰ, ਲੱਗਦਾ ਟੀਜ਼ਰ ਨਹੀਂ ਦੇਖਿਆ ਮੇਰਾ। ਜਾ ਕੇ ਚੈੱਕ ਕਰ ਭੋਲਾ ਕਾਮੇਡੀ ਸਟੂਡੀਓ ਚੈਨਲ ਤੇ, ਫਿਰ ਦੱਸੀ।